ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਕੁਝ ਦਿਨਾਂ ਤੋਂ ਲੜੀਵਾਰ ਕਥਾ ਵਿਚਾਰ ਕਰ ਰਹੇ ਹਾਂ। ਬਹੁਤ ਸਰਲ ਤੇ ਸੰਖੇਪ ਰੂਪ ਦੇ ਅੰਦਰ ਆਪ ਜੀਆਂ ਨੇ ਪੈਂਤੀ ਸ਼ਲੋਕਾਂ ਦੀ ਵਿਚਾਰ ਸਰਵਨ ਕੀਤੀ ਏ। ਉਸ ਤੋਂ ਅੱਗੇ ਸਤਿਗੁਰਾਂ ਦੇ ਜੋ ਸ਼ਲੋਕ ਨੇ, ਆਓ ਉਹਨਾਂ ਦੀ ਵਿਚਾਰ ਸਰਵਨ ਕਰੀਏ। ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਸਤਿਗੁਰੂ ਕਹਿਣ ਲੱਗੇ, ਐ ਜੀਵ, ਜੋ ਕੁਝ ਤੈਨੂੰ ਮਨੁੱਖਾ ਜਨਮ ਲੈ ਕੇ ਕਰਨਾ ਚਾਹੀਦਾ ਸੀ ਉਹ ਤੂੰ ਕੀਤਾ ਨਹੀਂ, ਪਰਮਾਤਮਾ ਦੀ ਭਜਨ ਬੰਦਗੀ ਕੀਤੀ ਨਹੀਂ, ਸੇਵਾ ਤੇ ਸਿਮਰਨ ਦਾ ਲਾਹਾ ਖੱਟਿਆ ਨਹੀਂ, ਪਰਿਓ ਲੋਭ ਕੈ ਫੰਦ। ਤੇ ਮਹਾਰਾਜ ਕਹਿਣ ਲੱਗੇ, ਬਸ ਲੋਭ ਦੇ ਵਿੱਚ ਫਸ ਗਿਆ, ਬਸ ਐਸਾ ਲੋਭ ਦਾ ਫੰਦਾ ਤੇਰੇ ਗਲ ਵਿੱਚ ਪਿਆ। ਮਹਾਰਾਜ ਕਹਿਣ ਲੱਗੇ, ਸਾਰੀ ਉਮਰ ਏਦਾਂ ਹੀ ਲੰਘ ਗਈ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਜਿਹੜੇ ਜ਼ਿੰਦਗੀ ਦੇ ਸਵਾਸ ਮਿਲੇ ਸੀ, ਉਮਰ ਏਦਾਂ ਹੀ ਲੰਘ ਗਈ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਜਦੋਂ ਸਾਰੀ ਉਮਰ ਲੰਘ ਗਈ, ਫਿਰ ਬੰਦੇ ਨੂੰ ਸੋਝੀ ਆਈ ਵੀ ਉਮਰ ਤੇ ਸਾਰੀ ਏਦਾਂ ਹੀ ਲੰਘ ਗਈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ ਕਹਿ ਕਵਨ ਵਿਧ ਕੀਜੈ। ਮਹਾਰਾਜ ਕਹਿਣ ਲੱਗੇ, ਸਾਰੀ ਉਮਰ ਲੰਘ ਗਈ, ਬੰਦਾ ਬਾਅਦ ਵਿੱਚ ਰੋਂਦਾ ਤੇ ਪਛਤਾਉਂਦਾ। ਮਹਾਰਾਜ ਕਹਿਣ ਲੱਗੇ, ਸਮਾਂ ਲੰਘੇ ਤੋਂ ਬਾਅਦ ਰੋਣ ਤੇ ਪਛਤਾਉਣ ਦਾ ਕੋਈ ਲਾਭ ਨਹੀਂ। ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਮੀਤ। ਇਹ ਜੀਵ ਦਾ ਮਨ ਸੰਸਾਰ ਦੀ ਮੋਹ ਮਾਇਆ ਵਿੱਚ ਇੰਨਾ ਫਸਿਆ ਪਿਆ ਕਿ ਇਹਦੇ ਵਿੱਚੋਂ ਨਿਕਲਣਾ ਚਾਹੁੰਦਾ ਹੀ ਨਹੀਂ। ਹਰ ਵਕਤ ਸੁੱਤਿਆਂ, ਜਾਗਦਿਆਂ, ਉੱਠਦਿਆਂ, ਬਹਿੰਦਿਆਂ ਹਰ ਵਕਤ ਇਹਦੇ ਅੰਦਰ ਮਾਇਆ ਹੀ ਚੱਲੀ ਜਾਂਦੀ ਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਇਹਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦਾ। ਨਾਨਕ ਮੂਰਤ ਚਿੱਤਰ ਜਿਉ ਛਾਡਿਤ ਨਾਹਿਨ ਭੀਤ। ਮਨ ਮਾਇਆ ਵਿੱਚ ਇੰਨਾ ਗਲਤਾਨ ਹੋ ਗਿਆ, ਜਿਵੇਂ ਕਿਸੇ ਨੇ ਕੰਧ ਦੇ ਉੱਪਰ ਤਸਵੀਰ ਬਣਾਈ ਹੋਵੇ ਨਾ, ਤੇ ਉਹ ਕੰਧ ਦੇ ਵਿੱਚੋਂ ਵੱਖਰੀ ਨਹੀਂ ਹੁੰਦੀ, ਕੰਧ ਢਾਉਣੀ ਪੈਂਦੀ ਏ। ਕੰਧ ਦੇ ਵਿੱਚ ਛਾਪੀ ਹੋਈ ਤਸਵੀਰ, ਬਣਾਇਆ ਹੋਇਆ ਚਿੱਤਰ ਜਿਵੇਂ ਕੰਧ ਤੋਂ ਵੱਖਰਾ ਨਹੀਂ ਹੁੰਦਾ, ਇਹ ਮਨ ਮਾਇਆ ਵਿੱਚ ਇੰਨਾ ਫਸ ਗਿਆ ਕਿ ਇਹਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦਾ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਇਹ ਮਨੁੱਖ ਕਰਨਾ ਕੁਝ ਹੋਰ ਚਾਹੁੰਦਾ ਹੈ, ਪਰ ਹੋ ਕੁਝ ਹੋਰ ਜਾਂਦਾ ਹੈ। ਮਨੁੱਖ ਤੇ ਚਾਹੁੰਦਾ ਕੋਈ ਨਾ ਕੋਈ ਮੇਰੇ ਜਾਲ ਵਿੱਚ ਫਸੇ, ਕਿਸੇ ਨਾ ਕਿਸੇ ਜੀਵ ਨੂੰ ਮੈਂ ਆਪਣੀ ਲਪੇਟ ਵਿੱਚ ਲੈ ਲਵਾਂ ਤੇ ਉਹਦੇ ਤੋਂ ਕੁਝ ਨਾ ਕੁਝ ਪ੍ਰਾਪਤ ਕਰਾਂ। ਮਹਾਰਾਜ ਕਹਿਣ ਲੱਗੇ, ਪਰ ਹੋ ਕੁਝ ਹੋਰ ਜਾਂਦਾ ਹੈ, ਬੰਦਾ ਕਰਨਾ ਕੁਝ ਹੋਰ ਚਾਹੁੰਦਾ ਹੈ। ਚਿਤਵਤ ਰਹੇ ਉਠ ਗੌਰ, ਨਾਨਕ ਫਾਸੀ ਗਲ ਪਰੀ। ਚਾਹੁੰਦਾ ਆ, ਸੋਚਦਾ ਆ ਵੀ ਕਿਸੇ ਨੂੰ ਅੱਜ ਠੱਗਾਂ, ਕਿਸੇ ਨਾਲ ਬੇਈਮਾਨੀ ਕਰਾਂ, ਪਰ ਮਹਾਰਾਜ ਕਹਿਣ ਲੱਗੇ, ਸਾਰੀ ਉਮਰ ਠੱਗੀ ਬੇਈਮਾਨੀ ਕਰਦਿਆਂ ਲੰਘ ਗਈ ਤੇ ਜਮਾਂ ਦੀ ਫਾਹੀ ਆ ਆ ਕੇ ਗਲ ਵਿੱਚ ਪੈ ਗਈ, ਜਮਾਂ ਨੇ ਆ ਕੇ ਘੇਰ ਲਿਆ। ਯਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੈ। ਬੜੇ ਯਤਨ ਕਰਦਾ ਵੀ ਫਲਾਣੇ ਨੂੰ ਠੱਗਣਾ, ਫਲਾਣੇ ਨਾਲ ਬੇਈਮਾਨੀ ਕਰਨੀ ਏ। ਮਹਾਰਾਜ ਕਹਿਣ ਲੱਗੇ, ਅੰਤਰਜਾਮੀ ਪਰਮਾਤਮਾ ਸਭ ਕੁਝ ਜਾਣਦਾ, ਸੋਚਾਂ ਸੋਚਦਾ ਰਹਿੰਦਾ, ਪਰ ਜਮਾਂ ਦੀ ਫਾਹੀ ਅੰਤ ਨੂੰ ਗਲ ਵਿੱਚ ਪੈ ਹੀ ਜਾਂਦੀ ਹੈ। ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨ ਕੋਏ। ਬੰਦਾ ਸੁੱਖ ਪ੍ਰਾਪਤ ਕਰਨ ਵਾਸਤੇ ਬੜੇ ਯਤਨ ਕਰਦਾ ਹੈ ਤੇ ਦੁੱਖ ਵਾਸਤੇ ਕੋਈ ਵੀ ਯਤਨ ਨਹੀਂ ਕਰਦਾ। ਹਰ ਇੱਕ ਬੰਦੇ ਦੇ ਛੋਟੇ ਤੋਂ ਵੱਡੇ ਜੀਵ ਤੱਕ, ਭਾਵੇਂ ਕੋਈ ਅਮੀਰ ਏ ਤੇ ਭਾਵੇਂ ਕੋਈ ਗਰੀਬ ਏ, ਹਰ ਇੱਕ ਬੰਦੇ ਦਾ ਯਤਨ ਹੁੰਦਾ ਕਿ ਮੇਰੇ ਜੀਵਨ ਵਿੱਚ ਸੁੱਖ ਆਵੇ। ਮਹਾਰਾਜ ਕਹਿਣ ਲੱਗੇ, ਸੁੱਖ ਦੇ ਯਤਨ ਸਾਰੀ ਦੁਨੀਆ ਕਰਦੀ ਹੈ, ਪਰ ਦੁੱਖ ਦਾ ਯਤਨ ਕੋਈ ਵੀ ਨਹੀਂ ਕਰਦਾ। ਕਹਿੰਦੇ ਹੁੰਦਾ ਕੀ ਹੈ? ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਹੇ ਮੇਰਿਆ ਮਨਾ ਸੁਣ, ਜੋ ਪਰਮਾਤਮਾ ਨੂੰ ਭਾਉਂਦਾ ਹੋਣਾ ਉਹ ਹੈ, ਤੇਰੇ ਕੀਤਿਆਂ ਕੁਝ ਵੀ ਨਹੀਂ ਹੋਣਾ। ਤੂੰ ਜੋ ਮਰਜ਼ੀ ਸੋਚਦਾ ਰਹਿ, ਜੋ ਮਰਜ਼ੀ ਯਤਨ ਕਰਦਾ ਰਹਿ, ਬਸ ਹੋਣਾ ਉਹ ਹੈ ਜੋ ਪਰਮਾਤਮਾ ਨੂੰ ਭਾਉਂਦਾ। ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਨੇ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸਾਰਾ ਸੰਸਾਰ ਹੀ ਭਿਖਾਰੀ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਕੇਵਲ ਇੱਕ ਹੈ। ਇਹ ਗੱਲ ਵੱਖਰੀ ਕਿ ਜਿਹੜਾ ਦਰ ਦਰ ਤੇ ਮੰਗਦਾ ਹੈ ਉਹ ਛੋਟਾ ਭਿਖਾਰੀ ਏ, ਤੇ ਕੋਈ ਗੁਰੂ ਦੇ ਘਰ ਤੋਂ ਮੰਗਦਾ ਉਹ ਕਰੋੜਾਂ ਦਾ ਵੱਡਾ ਭਿਖਾਰੀ ਏ। ਕੋਈ ਛੋਟਾ ਭਿਖਾਰੀ ਤੇ ਕੋਈ ਵੱਡਾ ਭਿਖਾਰੀ, ਪਰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਕੇਵਲ ਵਾਹਿਗੁਰੂ ਪਰਮਾਤਮਾ ਆਪ ਹੈ। ਮਹਾਰਾਜ ਨਾ ਗੁਰੂ ਗੋਬਿੰਦ ਸਿੰਘ ਦੇ ਬਚਨ ਆਉਂਦੇ ਨੇ, ਜਾਚਕ ਅਨੇਕ ਸੋ ਏਕ ਦੇਵਈਆ। ਮੰਗਣ ਵਾਲੇ ਮੰਗਤੇ ਅਨੇਕਾਂ ਨੇ, ਪਰ ਦਾਤਾ ਕੇਵਲ ਇੱਕ ਹੈ। ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵਹਿ ਕਾਮ। ਸਤਿਗੁਰੂ ਕਹਿਣ ਲੱਗੇ, ਹੇ ਮੇਰਿਆ ਮਨਾ, ਉਸ ਇੱਕ ਦਾਤੇ ਨੂੰ ਸਿਮਰ, ਚੇਤੇ ਕਰ, ਤੇਰੇ ਸਾਰੇ ਲੋਕ ਤੇ ਪਰਲੋਕ ਦੇ ਕਾਰਜ ਪੂਰੇ ਹੋ ਜਾਣਗੇ। ਜਿਹਨੂੰ ਤੂੰ ਰੋਜ਼ ਜਪਜੀ ਸਾਹਿਬ ਵਿੱਚ ਦੋ ਵਾਰੀ ਪੜ੍ਹਦਾ ਹੈ ਨਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਉਹਨੂੰ ਚੇਤੇ ਕਰਿਆ ਕਰ, ਉਹਦੇ ਨਾਮ ਦਾ ਸਿਮਰਨ ਕਰਿਆ ਕਰ। ਝੂਠੈ ਮਾਨ ਕਹਾਂ ਕਰੈ, ਜਗ ਸੁਪਨੇ ਜਿਉ ਜਾਨ। ਸਤਿਗੁਰੂ ਕਹਿਣ ਲੱਗੇ, ਇਹ ਸੰਸਾਰ ਦੇ ਝੂਠੇ ਪਦਾਰਥਾਂ ਦਾ ਮਾਨ ਨਾ ਕਰਿਆ ਕਰ, ਹੰਕਾਰ ਨਾ ਕਰਿਆ ਕਰ। ਇਹ ਤੇ ਜਿਵੇਂ ਕੋਈ ਰਾਤ ਨੂੰ ਬੰਦਾ ਸੁੱਤਾ ਪਿਆ ਸੁਪਨਾ ਦੇਖਦਾ ਹੈ ਨਾ, ਸੁਪਨਾ ਸੱਚ ਨਹੀਂ ਹੁੰਦਾ। ਇਹ ਸੰਸਾਰ ਦੇ ਜਿੰਨੇ ਪਦਾਰਥ ਨੇ, ਮਹਾਰਾਜ ਕਹਿਣ ਲੱਗੇ ਇਹ ਵੀ ਝੂਠੇ ਨੇ, ਇਹਨੂੰ ਸੁਪਨੇ ਦੀ ਤਰ੍ਹਾਂ ਜਾਣ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਇਹਨਾਂ ਵਿੱਚੋਂ ਭਾਈ ਤੇਰਾ ਆਪਣਾ ਕੋਈ ਵੀ ਨਹੀਂ। ਮਹਾਰਾਜ ਕਹਿਣ ਲੱਗੇ, ਇਹ ਤੈਨੂੰ ਦੱਸ ਰਹੇ ਹਾਂ, ਇਹਨਾਂ ਵਿੱਚੋਂ ਤੇਰਾ ਆਪਣਾ ਕੋਈ ਨਹੀਂ ਜਿਹੜਾ ਤੇਰੇ ਜਿੰਦ ਦੇ ਨਾਲ ਨਿਭੇ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਇਹ ਬੰਦਾ ਆਪਣੀ ਸੁੰਦਰ ਤੇ ਬਲਵਾਨ ਦੇਹੀ ਸਰੀਰ ਦਾ ਹੰਕਾਰ ਕਰਦਾ ਹੈ, ਪਰ ਇਹਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਸਰੀਰ ਹੈ ਜਦੋਂ ਰੱਬ ਇਹਨੂੰ ਖਤਮ ਕਰਨ ਤੇ ਆਵੇ ਨਾ, ਤੇ ਇੱਕ ਖਿੰਨ ਦੇ ਅੰਦਰ ਖਤਮ ਕਰ ਦਿੰਦਾ ਹੈ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂਚੁਰੀ ਭੁਜੰਗ। ਮਹਾਰਾਜ ਕਹਿਣ ਲੱਗੇ ਸੁੰਦਰ ਸਰੀਰ ਦਾ ਹੰਕਾਰ ਨਾ ਕਰ ਬੰਦਿਆ, ਇੱਕ ਦਿਨ ਏਦਾਂ ਛੱਡ ਜਾਣਾ ਜਿਵੇਂ ਸੱਪ ਕੁੰਜ ਲਾ ਕੇ ਛੱਡ ਜਾਂਦਾ ਹੈ। ਇਹ ਸਰੀਰ ਮਹਾਰਾਜ ਕਹਿਣ ਲੱਗੇ ਇੱਕ ਖਿੰਨ ਲੱਗਣੀ ਜਦੋਂ ਇਹਨੇ ਖਤਮ ਹੋਣਾ ਹੈ। ਇਸ ਲਈ ਮਹਾਰਾਜ ਕਹਿਣ ਲੱਗੇ ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤ। ਜਿਸ ਵੀ ਜੀਵ ਨੇ ਇਸ ਜਨਮ ਦੇ ਅੰਦਰ ਪਰਮਾਤਮਾ ਦਾ ਜਸ ਉਚਾਰਨ ਕੀਤਾ, ਵਾਹਿਗੁਰੂ ਜੀ ਦੀਆਂ ਵਡਿਆਈਆਂ ਕੀਤੀਆਂ, ਮਹਾਰਾਜ ਕਹਿਣ ਲੱਗੇ ਉਹ ਸੰਸਾਰ ਦੇ ਅੰਦਰ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਕੇ ਜਾਂਦਾ ਹੈ। ਜਿਹ ਘਟ ਸਿਮਰਨ RAM ਕੋ, ਸੋ ਨਰ ਮੁਕਤਾ ਜਾਨ। ਜਿਸ ਵੀ ਜੀਵ ਦੇ ਹਿਰਦੇ ਵਿੱਚ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਚੱਲਦਾ ਹੈ ਨਾ, ਮਹਾਰਾਜ ਕਹਿਣ ਲੱਗੇ ਉਹ ਜੀਵ ਜੀਵਨ ਮੁਕਤ ਹੈ, ਉਹ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋ ਗਿਆ, ਜਿਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਵਾਸਾ ਹੈ ਔਰ ਪਰਮਾਤਮਾ ਦੇ ਸਿਮਰਨ ਵਿੱਚ ਜੁੜਿਆ ਰਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਉਹਨੂੰ ਮੁਕਤ ਜਾਨ। ਤੇਹ ਨਰ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ। ਉਹਦੇ ਵਿੱਚ ਤੇ ਪਰਮਾਤਮਾ ਵਿੱਚ ਮਹਾਰਾਜ ਕਹਿਣ ਲੱਗੇ ਕੋਈ ਫਰਕ ਹੀ ਨਹੀਂ, ਪਰਮਾਤਮਾ ਦਾ ਰੂਪ ਹੀ ਹੋ ਗਿਆ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣਹੁ ਮੂਲ ਸਾਈਂ ਜੇਹਿਆ। ਮਹਾਰਾਜ ਕਹਿਣ ਲੱਗੇ ਉਹ ਰੱਬ ਦਾ ਰੂਪ ਹੈ। ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੇ ਮਨ। ਫਿਰ ਮਹਾਰਾਜ ਕਹਿਣ ਲੱਗੇ ਇੱਕ ਪਰਮਾਤਮਾ ਦੀ ਭਗਤੀ, ਇੱਕ ਪਰਮਾਤਮਾ ਦਾ ਸਿਮਰਨ ਜਿਸ ਜੀਵ ਦੇ ਮਨ ਵਿੱਚ ਨਹੀਂ ਨਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਉਹਦਾ ਤੇ ਜੀਵਨ ਐਸਾ ਹੈ ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ।
ਮਹਾਰਾਜ ਕਹਿਣ ਲੱਗੇ, ਜਿਵੇਂ ਸੂਰ ਦਾ ਸਰੀਰ ਹੈ ਨਾ, ਸੂਰ ਸਾਰੀ ਉਮਰ ਗੰਦੀ ਨਾਲੀ ਵਿੱਚ ਹੀ, ਗੰਦਗੀ ਵਿੱਚ ਹੀ ਮੂੰਹ ਮਾਰਦਾ ਰਹਿੰਦਾ ਹੈ। ਜਿਹਦੇ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਨਹੀਂ, ਉਹਦਾ ਜੀਵਨ ਵੀ ਸੂਰ ਦੀ ਤਰ੍ਹਾਂ ਹੈ। ਉਹਦਾ ਜੀਵਨ ਐਸਾ ਆ ਜਿਵੇਂ ਕੋਈ ਗੁਰਮੁਖੋ ਫਾਲਤੂ ਕੁੱਤਾ ਗੰਦਗੀ ਦੇ ਢੇਰਾਂ 'ਤੇ ਜਾ ਕੇ ਮੂੰਹ ਮਾਰਦਾ। ਮਹਾਰਾਜ ਕਹਿਣ ਲੱਗੇ, ਉਸ ਬੰਦੇ ਦਾ ਜੀਵਨ ਸੂਰ ਤੇ ਕੁੱਤੇ ਦੀ ਤਰ੍ਹਾਂ ਹੈ। ਸਾਰੀ ਉਮਰ ਉਹ ਲੋਕਾਂ ਦੀ ਨਿੰਦਿਆ ਰੂਪੀ ਗੰਦ ਹੀ ਖਾਂਦਾ ਰਹਿੰਦਾ ਹੈ। ਸਤਿਗੁਰੂ ਕਹਿਣ ਲੱਗੇ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਉਹ ਬੰਦੇ ਦੇ ਸਰੀਰ ਨੂੰ, ਜੀਵਨ ਨੂੰ ਇਸ ਤਰ੍ਹਾਂ ਜਾਣੋ। ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨੇਤ। ਤੇ ਸਤਿਗੁਰੂ ਕਹਿਣ ਲੱਗੇ, ਜੇ ਜੀਵਨ ਨੂੰ ਸਫਲਾ ਕਰਨਾ ਹੈ ਨਾ, ਤੇ ਫਿਰ ਇੱਕ ਇੱਕ ਹੈ ਫਾਲਤੂ ਕੁੱਤਾ ਤੇ ਦੂਜਾ ਹੈ ਪਾਲਤੂ ਕੁੱਤਾ, ਜਿਹੜਾ ਕਿਸੇ ਮਾਲਕ ਨੇ ਆਪਣੇ ਘਰ ਵਿੱਚ ਰੱਖਿਆ। ਜਿਵੇਂ ਇੱਕ ਰੱਖਿਆ ਹੋਇਆ ਕੁੱਤਾ ਆਪਣੇ ਮਾਲਕ ਦੇ ਘਰ ਨੂੰ ਛੱਡ ਕੇ ਨਹੀਂ ਜਾਂਦਾ, ਭਾਵੇਂ ਉਹ ਮਾਲਕ ਉਹਨੂੰ ਘੂਰੇ, ਡੰਡੇ, ਸੋਟੀ ਮਾਰੇ, ਘਰ ਦੇ ਦਰਵਾਜ਼ੇ ਵਿੱਚੋਂ ਬਾਹਰ ਕੱਢ ਦੇ, ਪਰ ਫਿਰ ਦਰਵਾਜ਼ੇ ਤੇ ਬੈਠਾ, ਉਹ ਘਰ ਛੱਡ ਕੇ ਨਹੀਂ ਜਾਂਦਾ। ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਮਹਾਰਾਜ ਕਹਿਣ ਲੱਗੇ, ਜੀਵਨ ਸਫਲਾ ਹੋ ਜਾਏਗਾ ਜੇ ਤੂੰ ਇੱਕ ਮਨ ਇੱਕ ਚਿੱਤ ਇਕਾਗਰ ਹੋ ਕੇ ਪਰਮਾਤਮਾ ਦੀ ਭਗਤੀ ਕਰੇ। ਦੁੱਖ ਆਵੇ, ਸੁੱਖ ਆਵੇ, ਤੂੰ ਆਪਣੇ ਗੁਰੂ ਮਾਲਕ ਦਾ ਦਰ ਨਾ ਛੱਡ। ਇੱਕ ਕੁੱਤੇ ਤੋਂ ਸਿੱਖਿਆ ਲੈ ਲਾ, ਉਹ ਫਿਰ ਵੀ ਆਪਣੇ ਮਾਲਕ ਦੇ ਪੈਰਾਂ ਨੂੰ ਚੁੱਟਦਾ, ਚੰਮਦਾ, ਉਹਦੇ ਉੱਪਰ ਆਪਣਾ ਸਿਰ ਰੱਖਦਾ ਹੈ। ਤੇ ਗੁਰਮੁਖਾ, ਤੇਰੇ ਜੀਵਨ ਵਿੱਚ ਦੁੱਖ ਆਵੇ, ਸੁੱਖ ਆਵੇ, ਤੂੰ ਆਪਣੇ ਗੁਰੂ ਦਾ ਦਰ ਨਾ ਛੱਡ, ਤੇਰਾ ਜੀਵਨ ਸਫਲਾ ਹੋ ਸਕਦਾ ਹੈ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਤੇ ਦੂਜੀ ਗੱਲ ਮਹਾਰਾਜ ਕਹਿਣ ਲੱਗੇ, ਕੋਈ ਤੀਰਥ ਇਸ਼ਨਾਨ ਕਰੇ, ਕੋਈ ਦਾਨ ਕਰੇ, ਤੀਰਥ ਇਸ਼ਨਾਨ ਕਰਕੇ, ਤੀਰਥ ਯਾਤਰਾ ਕਰਕੇ, ਵੱਡੇ ਤੋਂ ਵੱਡਾ ਦਾਨ ਕਰਕੇ ਤੇ ਇਹਨਾਂ ਗੱਲਾਂ ਦਾ ਮਨ ਵਿੱਚ ਹੰਕਾਰ ਕਰੇ, ਮਹਾਰਾਜ ਕਹਿਣ ਲੱਗੇ ਉਹਦਾ ਸਭ ਕੁਝ ਨਿਸ਼ਫਲ ਚਲਾ ਜਾਂਦਾ। ਕਿਵੇਂ? ਨਾਨਕ ਨਿਹਫਲ ਜਾਤ ਤੇਹ, ਜਿਉ ਕੁੰਚਰ ਇਸਨਾਨ।
ਮਹਾਰਾਜ ਕਹਿਣ ਲੱਗੇ, ਜਿਵੇਂ ਕੋਈ ਹਾਥੀ ਨੂੰ ਨੁਹਾਵੇ, ਜਿੰਨਾ ਮਰਜ਼ੀ ਮਲ ਮਲ ਕੇ ਨੁਹਾਵੇ, ਨਹਾਉਣ ਤੋਂ ਬਾਅਦ ਹਾਥੀ ਫਿਰ ਆਪਣੀ ਸੁੰਡ ਨਾਲ ਮਿੱਟੀ ਚੁੱਕ ਕੇ ਸਿਰ ਵਿੱਚ ਪਾ ਲੈਂਦਾ, ਉਹਦਾ ਨੁਹਾਇਆ ਹੋਇਆ ਵੀ ਨਿਸਫਲ ਚਲਾ ਜਾਂਦਾ। ਮਹਾਰਾਜ ਕਹਿਣ ਲੱਗੇ, ਤੀਰਥ ਯਾਤਰਾ, ਤੀਰਥ ਇਸ਼ਨਾਨ ਕਰਕੇ, ਦਾਨ ਕਰਕੇ ਜੇ ਬੰਦਾ ਇਹਨਾਂ ਗੱਲਾਂ ਦਾ ਮਨ ਵਿੱਚ ਹੰਕਾਰ ਕਰੇ, ਉਹਦਾ ਕੀਤਾ ਹੋਇਆ ਤੀਰਥ ਇਸ਼ਨਾਨ, ਉਹਦਾ ਕੀਤਾ ਹੋਇਆ ਦਾਨ ਵੀ ਨਿਸਫਲ ਚਲਾ ਜਾਂਦਾ ਹੈ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਬੰਦੇ ਦੀ ਹਾਲਤ ਐਸੀ ਹੋ ਜਾਂਦੀ ਏ, ਸਿਰ ਕੰਬਦਾ, ਪੈਰ ਡਗਮਗਾਉਂਦੇ ਨੇ, ਅੱਖਾਂ ਜੋਤ ਤੋਂ ਹੀਣੀਆਂ ਹੋ ਜਾਂਦੀਆਂ, ਦਿਸਦਾ ਨਹੀਂ ਪੂਰਾ ਸਾਫ਼, ਸਿਰ ਆਪਣੇ ਆਪ ਹਿੱਲਦਾ ਰਹਿੰਦਾ ਹੈ, ਪੈਰ ਲੱਤਾਂ ਸਰੀਰ ਦਾ ਭਾਰ ਨਹੀਂ ਝੱਲਦੀਆਂ, ਅੱਖਾਂ ਵਿੱਚੋਂ ਪਾਣੀ ਜਾਈ ਜਾਂਦਾ ਹੈ। ਇੱਦਾਂ ਦੀ ਹਾਲਤ ਹੋ ਗਈ, ਪਰ ਬੰਦਾ ਫਿਰ ਵੀ ਕਹੋ ਨਾਨਕ ਇਹ ਬਿਧ ਭਾਈ, ਤਉ ਨ ਹਰ ਰਸ ਲੀਨ। ਇਹ ਅਵਸਥਾ ਹੋ ਗਈ ਬੰਦੇ ਦੀ, ਫਿਰ ਵੀ ਪਰਮਾਤਮਾ ਦੇ ਨਾਮ ਰਸ ਨੂੰ ਨਹੀਂ ਚੱਖਦਾ, ਫਿਰ ਵੀ ਨਾਮ ਸਿਮਰਨ ਵਾਲੇ ਪਾਸੇ ਨਹੀਂ ਆਉਂਦਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਸੀ ਸੰਖੇਪ ਜੀ ਵਿਚਾਰ। ਸੰਤਾਲੀ ਟੋਟਲ ਆਪਣੇ ਸ਼ਲੋਕ ਹੋ ਗਏ ਨੇ। ਬਾਕੀ ਰਹਿੰਦੇ ਸ਼ਲੋਕਾਂ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਕਰਾਂਗੇ। ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਹਾਰਾਜ ਕਿਰਪਾ ਕਰਨ, ਖਿਮਾ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਣ। ਸਤਿਗੁਰੂ ਸਭਨਾਂ ਦਾ ਭਲਾ ਕਰਨ, ਆਪਣੇ ਦਰ ਘਰ ਨਾਲ ਜੋੜ ਕੇ ਸੇਵਾ ਸਿਮਰਨ ਨਿਤਨੇਮ ਬਾਣੀ ਬਾਣੇ ਦਾ ਪਿਆਰ ਬਖਸ਼ਣ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਸਾਰੇ ਗੱਜ ਕੇ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।